ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। Punjab ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ। ਜੀ ਹਾਂ, ਤਾਂ ਦੱਸਦੇ ਕਿ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੋ ਵਿਅਕਤੀਆਂ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ। ਜੀ ਹਾਂ, ਤਾਂ ਦੱਸਦੇ ਕਿ ਇਹ ਜੋ ਵਿਅਕਤੀ ਨੇ ਕੰਮ ਤੋਂ ਆਪਣੇ ਘਰ ਵਾਪਸ ਆ ਰਹੇ ਸੀ, ਪਰ ਅਚਾਨਕ ਹੀ ਉਹਨਾਂ ਦੇ ਨਾਲ ਰਸਤੇ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤਾਂ ਦੱਸਦੇ ਕਿ ਇਹ ਜੋ ਕਿ ਜਦੋਂ ਓਵਰਟੇਕ ਕਰ ਰਹੇ ਸੀ ਤਾਂ ਸਾਹਮਣੇ ਤੋਂ ਇੱਕ ਗੱਡੀ ਆਂਦੀ ਹੈ, ਜੋ ਕਿ ਅਚਾਨਕ ਉਸ ਸਮੇਂ ਇਹਨਾਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਤਾਂ ਉਸੇ ਦੌਰਾਨ ਹੀ ਮੌਕੇ ਤੇ ਇਹਨਾਂ ਦੋ ਵਿਅਕਤੀਆਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ ਤੇ ਬਾਅਦ ਵਿੱਚ ਇਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਲੈ ਕੇ ਜਾਇਆ ਜਾਂਦਾ। ਤਾਂ ਦੱਸਦੀ ਕਿ ਜੋ ਕਾਰ ਦੇ ਵਿੱਚ ਸਵਾਰ ਵਿਅਕਤੀ ਸੀ ਉਹ ਮੌਕੇ ਤੇ ਹੀ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਦੱਸਦੀ ਕਿ ਇਹ ਪੂਰਾ ਮਾਮਲਾ ਜਿਹੜਾ ਰੂਪਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੋ ਵਿਅਕਤੀਆਂ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ ਤੇ ਉੱਥੇ ਇਸ ਮਾਮਲੇ ਦੇ ਵਿੱਚ ਨੇੜਲੇ ਲੋਕਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਜੀ, ਮੇਰਾ ਨਾਮ ਗੌਰਵ ਹੈ ਜੀ। ਮੈਂ ਪਿੰਡ ਪਟਿਆਲਾ ਤੋਂ 5:30 ਵਜੇ ਪੇਂਟ ਦਾ ਕੰਮ ਕਰਕੇ ਰੋਪੜ ਨੂੰ ਆ ਰਹੇ ਤੇ ਜੀ।
ਅੱਛਾ।
ਨਾਲ ਮੇਰੇ ਡੈਡੀ ਤੇ ਇੱਕ ਬੰਦਾ ਹੋਰ ਤੇ ਸਾਡੇ ਨਾਲ ਦਾ ਜੀ। ਤੇ ਉਧਰ ਤੇ ਜੀ ਇੱਕ ਕਾਲੇ ਰੰਗ ਦੀ ਗੱਡੀ ਆ ਰਹੀ ਸੀ ਜੀ। ਉਹਨੇ ਜੀ ਟਰਾਲੇ ਨੂੰ ਓਵਰਟੇਕ ਕਰਨ ਲੱਗੇ ਤੇ ਜੀ।
ਅੱਛਾ।
ਮੇਰੇ ਪਾਪਾ ਤੇ ਇੱਕ ਬੰਦਾ ਸਾਡੇ ਨਾਲ ਦਾ ਹੋਰ ਤਾ ਜੀ, ਉਹਨੂੰ ਆਪਣੀ ਗੱਡੀ ਦੀ ਚਪੇਟ 'ਚ ਲੈ ਲਿਆ ਜੀ ਤੇ ਦੋਹਾਂ ਬੰਦਿਆਂ ਦੀ ਉੱਥੇ ਹੀ ਮੌਕੇ ਤੇ ਡੈਥ ਹੋ ਗਈ।
ਅੱਛਾ, ਗੱਡੀ ਵਾਲਾ ਲੈ ਕੇ ਆਇਆ ਕਿ ਫਰਾਰ ਹੋ ਗਿਆ ਗੱਡੀ ਵਾਲਾ?
ਉਹ ਭਾਜੀ ਭੱਜ ਗਿਆ ਜੀ, ਫਰਾਰ ਹੋ ਗਿਆ।
ਪਛਾਣ ਹੋਈ ਆ ਗੱਡੀ, ਕੋਈ ਨੰਬਰ ਵਗੈਰਾ?
ਨੰਬਰ ਨਹੀਂ ਭਾਜੀ, ਕੱਲੀ ਕਾਲੇ ਰੰਗ ਦੀ ਗੱਡੀ ਸੀ ਜੀ।
ਕਿਹੜੀ ਗੱਡੀ ਸੀ, ਪਤਾ ਲੱਗਿਆ ਕੁਛ?
ਨਹੀਂ ਭਾਜੀ, ਮੈਂ ਨਹੀਂ ਦੇਖਿਆ ਭਾਜੀ।
ਕੈਮਰੇ ਲੱਗੇ।
ਅੱਛਾ, ਪਤਾ ਕਿੱਦਾਂ ਲੱਗਿਆ ਕਿ ਐਕਸੀਡੈਂਟ ਹੋ ਗਿਆ?
ਅਸੀਂ ਭਾਜੀ ਨਾਲੇ ਤੇ ਦੂਏ ਮੋਟਰਸਾਈਕਲ ਤੇ ਅਸੀਂ ਆ ਰਹੇ ਤੇ ਪਿੱਛੇ ਪਿੱਛੇ ਜੀ।
ਤੇ ਹਸਪੀਟਲ ਆਉਣ ਤੋਂ ਪਹਿਲਾਂ ਹੀ ਡੈਥ ਹੋ ਗਈ?
ਹਾਂ, ਮੌਕੇ ਤੇ ਡੈਥ ਹੋ ਗਈ ਸੀ ਜੀ।
ਮੈਂ ਖੁਰਸ਼ੀਦ ਅਹਿਮਦ, ਮੁਸਲਿਮ ਮੂਵਮੈਂਟ ਜ਼ਿਲ੍ਹਾ ਪ੍ਰਧਾਨ ਜੀ ਰੋਪੜ ਤੋਂ, ਤੇ ਇਹਨਾਂ ਦਾ ਨਾਮ ਜੀ ਗੌਰਵ ਹੈ। ਇਹਨਾਂ ਦੇ ਪਾਪਾ ਜਦ ਕੰਮ ਕਰਕੇ 5:30 ਵਜੇ ਪਿੰਡ ਤੋਂ ਆ ਰਹੇ ਸੀ ਰੋਪੜ ਸਾਈਡ ਤੇ ਇੱਕ ਇਹਨਾਂ ਨੇ ਬਲੈਕ ਕਲਰ ਦੀ ਗੱਡੀ ਜਿਹੜੀ ਰੋਪੜ ਤੋਂ ਜਾ ਰਹੀ ਸੀ ਪਨਿਆਲੀ ਸਾਈਡ, ਉਹਨਾਂ ਨੇ ਓਵਰਟੇਕ ਕੇ ਗੱਡੀ ਨੂੰ ਕੀਤਾ ਸੀ। ਤੇ ਜਿਹੜੇ ਦੋ ਮੋਟਰਸਾਈਕਲਾਂ ਤੇ ਚਾਰ ਬੰਦੇ ਸੀ, ਇੱਕ ਮੋਟਰਸਾਈਕਲ ਤੇ ਦੋ ਬੰਦੇ, ਤੇ ਉਹਨਾਂ ਨੇ ਗੱਡੀ ਵਾਲਿਆਂ ਨੇ ਕਿਆ ਕੀਤਾ, ਜਿਹੜੀ ਓਵਰਟੇਕ ਕਰਕੇ ਉਹਨਾਂ ਤੇ ਸਟੀਅਰਿੰਗ ਨਹੀਂ ਸਾਂਭ ਹੋਇਆ, ਉਹਨਾਂ ਨੇ ਸਿੱਧਾ ਮੋਟਰਸਾਈਕਲ ਵਿੱਚ ਮਾਰਿਆ। ਮੋਟਰਸਾਈਕਲ ਤੇ ਜਿਹੜੇ ਦੋ ਬੰਦੇ ਸਵਾਰ ਸੀਗੇ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ ਤੇ ਇਹਨਾਂ ਦੇ ਫਾਦਰ ਸਾਹਿਬ ਸੀ ਉਹ, ਤੇ ਉਹਨਾਂ ਨੂੰ ਸਿਵਲ ਹਸਪੀਟਲ ਰੋਪੜ ਵਿੱਚ ਲਿਆਇਆ ਗਿਆ।
ਪਛਾਣ ਕੀ ਆ, ਨਾਮ ਕੀ ਹੈਗਾ ਜਿਹਨਾਂ ਦੀ ਡੈਥ ਹੋਈ?
ਪਛਾਣ ਤਾਂ ਸਰ ਦੇਖੋ ਹਾਲੇ ਕੁਝ ਵੀ ਨਹੀਂ ਹੈ। ਬਾਕੀ ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਹਾਂ ਉਹਨਾਂ ਦੀ ਤਹਿਕੀਕਾਤ ਕੀਤੀ ਜਾਵੇ, ਇਹ ਗਰੀਬ ਬੰਦੇ, ਮਜ਼ਦੂਰ ਬੰਦੇ, ਇਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਅੱਛਾ, ਉਹ ਬੰਦੇ ਜਿਹੜੇ ਭੱਜੇ ਨੇ, ਕੋਈ ਗੱਡੀ ਦੀ ਪਛਾਣ ਹੋਈ ਆ? ਕੋਈ ਸੀਸੀਟੀਵੀ ਰਿਕਾਰਡਿੰਗ ਹੁਣ ਹੋਈ ਆ ਕੋਈ?
ਸਰ ਦੇਖੋ, ਉਧਰ ਨਾ ਇੱਕ ਜਿੱਥੇ ਗਰਾਊਂਡ ਹੈ, ਫੁੱਟਬਾਲ ਖੇਡਦੇ ਆ, ਉੱਥੇ ਕੈਮਰੇ ਲੱਗੇ ਆ।
ਜੇ ਅਗਰ ਕੈਮਰਿਆਂ ਤੇ ਜਾ ਕੇ ਚੈੱਕ ਕੀਤਾ ਜਾਵੇ ਤੇ ਗੱਡੀ ਵਾਲਾ ਪਤਾ ਲੱਗ ਸਕਦਾ ਹੈ ਕਿ ਕਿਹੜੀ ਗੱਡੀ ਸੀ। ਬਲੈਕ ਕਲਰ ਦੀ ਗੱਡੀ ਹੈ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਅੱਛਾ।
ਅਸੀਂ ਪ੍ਰਸ਼ਾਸਨ ਦੇ ਮੰਗ ਕਰਦੇ ਹਾਂ, ਇਹਨਾਂ ਦੀ ਗਰੀਬ ਬੰਦੇ, ਇਹਨਾਂ ਦੀ ਮਦਦ ਕੀਤੀ ਜਾਵੇ।
ਅੱਛਾ, ਬੰਦਿਆਂ ਦੀ ਡੈਥ ਪਹਿਲਾਂ ਹੀ ਹੋ ਗਈ ਸੀ ਕਿ ਹਸਪੀਟਲ 'ਚ ਲਿਆਏ ਤੇ ਹੋਈ ਹੈ?
ਪਹਿਲੇ ਹੀ ਹੋ ਗਈ ਸਰ, ਮੌਕੇ ਤੇ ਹੀ ਹੋ ਗਈ।
ਠੀਕ ਆ।
ਇਹਨਾਂ ਨੂੰ ਜਦ ਇੱਥੇ ਲੈ ਕੇ ਆਏ ਤੇ ਬੰਦੇ ਐਕਸਪਾਇਰ ਹੋ ਗਏ।
ਠੀਕ ਆ।
ਉਹਨਾਂ ਦੇ ਅੰਦਰ ਜਾਨ ਨਹੀਂ ਸੀਗੀ। ਦੋ ਬੰਦੇ ਇੱਥੇ ਮੌਜੂਦ ਹੈ ਜਿਨ੍ਹਾਂ ਦੀ ਐਕਸਪਾਇਰ ਮੌਕੇ ਤੇ ਡੈਥ ਹੋ ਗਈ ਸੀ। ਉਹਨਾਂ ਨੂੰ ਸਿਵਲ ਹਸਪੀਟਲ ਵਿੱਚ ਰੋਪੜ ਲਿਆਇਆ ਗਿਆ ਤੇ ਬਾਕੀ ਆਪਣੇ ਭਾਈ ਹੈ ਜਿਨ੍ਹਾਂ ਦੇ ਫਾਦਰ ਸਾਹਿਬ ਸੀਗੇ।
ਠੀਕ ਆ।